ਚਲੋ, ਇੱਦਾਂ ਦੇ ਐਕਸਪੀਰੀਅੰਸ ਤਾਂ ਮਤਲਬ ਕੋਈ ਨਾ ਕੋਈ ਨਵਾਂ ਐਕਸਪੀਰੀਅੰਸ ਡੇਲੀ ਸਾਡੀ ਪੁਲਿਸ ਲਾਈਫ ਦੇ ਵਿੱਚ ਹੁੰਦਾ ਰਹਿੰਦਾ। ਉਹਨਾਂ ਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ ਸੀਗਾ ਔਰ ਉਹ ਬੜਾ ਤੜਫ ਰਹੇ ਸੀਗੇ। ਉਹਨਾਂ ਨੂੰ ਇਮੀਡੀਏਟਲੀ ਲੈ ਕੇ ਜਾਣਾ ਸੀਗਾ, ਹੋਸਪਿਟਲ ਲੈ ਕੇ ਜਾਣਾ ਸੀਗਾ ਅਤੇ ਇਹ ਮਤਲਬ ਪਹਿਲਾ ਐਕਸਪੀਰੀਅੰਸ ਸੀਗਾ। ਚਹਿਲ ਸਾਹਿਬ ਨੇ ਵੀ ਪਰਸੋਂ ਚੌਥੇ ਇੱਕ ਆਪਣੀ ਵੀਡੀਓ ਜਿਹੜੀ ਅਪਲੋਡ ਕੀਤੀ ਹੈ ਸੋਸ਼ਲ ਮੀਡੀਆ 'ਤੇ ਕਿ ਹੁਣ ਮੈਂ ਠੀਕ ਹਾਂ।
ig amar singh chahal ਨੂੰ ਬਚਾਉਣ ਵਾਲਾ SHO ਆ ਗਿਆ ਸਾਹਮਣੇ, ਜਦੋਂ ਵੀਡੀਓ ਹੋਈ ਵਾਇਰਲ ਤਾਂ ਫਿਰ ਕੀਤੀ ਗਈ ਗੱਲਬਾਤ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਦਰਅਸਲ ig amar singh chahal ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰੀ ਗਈ ਸੀ, ਉਹਨਾਂ ਦੇ ਨਾਲ ਧੋਖਾਧੜੀ ਹੋਈ ਸੀ। ਕਹਿ ਸਕਦੇ ਹਾਂ ਕਿ ਸਾਈਬਰ ਕ੍ਰਾਈਮ ਜਿਹੜਾ ਉਹਨਾਂ ਦੇ ਨਾਲ ਹੋਇਆ ਸੀ। ਧੋਖਾਧੜੀ ਤੋਂ ਬਾਅਦ ਉਹਨਾਂ ਨੇ ਪਰੇਸ਼ਾਨ ਹੋ ਕੇ ਆਪਣੇ ਆਪ ਨੂੰ ਗੋਲੀ ਮਾਰੀ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਕਿਸਨੇ ਚੁੱਕਿਆ, ਕਿਸਨੇ ਬਚਾਇਆ? ਆਓ ਫਿਰ ਤੁਹਾਨੂੰ SHO Gurpreet Singh Samrao ਦੇ ਕੋਲ ਸਿੱਧਾ ਲੈ ਚੱਲਦੇ ਆ, ਉਹਨਾਂ ਤੋਂ ਹੀ ਜਾਣਦੇ ਆ ਪੂਰੀ ਕਹਾਣੀ ਕਿ ਉਹਨਾਂ ਨੇ ਕਿਵੇਂ ig amar singh chahal ਨੂੰ ਬਚਾਇਆ, ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸਭ ਤੋਂ ਪਹਿਲਾਂ ਕਿ amar singh chahal ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਤਾਂ ਜੇ ਅੱਜ amar singh chahal ਜ਼ਿੰਦਗੀ ਦੇ ਕਹਿ ਸਕਦੇ ਆ ਕਿ ਹੁਣ ਉਹਨਾਂ ਦੇ ਸਾਹ ਚੱਲ ਰਹੇ ਨੇ ਤਾਂ SHO Gurpreet Singh Samrao ਦੇ ਕਰਕੇ। ਆਓ ਫਿਰ ਉਹਨਾਂ ਤੋਂ ਹੀ ਪੂਰੀ ਕਹਾਣੀ ਜਾਣਦੇ ਹਾਂ, ਉਸ ਵਕਤ ਮੰਜ਼ਰ ਕੀ ਸੀ ਜਦੋਂ ਚਾਹਲ ਸਾਹਿਬ ਨੇ ਆਪਣੇ ਆਪ ਨੂੰ ਗੋਲੀ ਮਾਰੀ ਸੀ। ਚਲੋ ਫਿਰ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਪੂਰੀ।
ਅੱਠ ਕਰੋੜ ਦੀ ਠੱਗੀ ਤੋਂ ਬਾਅਦ ig amar singh chahal ਹੋਣਾ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੌਕੇ ਤੇ ਹੀ ਗੁਰਪ੍ਰੀਤ ਸਿੰਘ ਸਮਰਾਓ, ਜੋ ਕਿ ਥਾਣਾ ਅਰਬਨ ਸਟੇਟ ਪਟਿਆਲਾ ਵਿੱਚ ਆਪਣੀ ਡਿਊਟੀ ਨਿਭਾ ਰਹੇ ਨੇ, ਤੇ ਆਪਾਂ ਪਹੁੰਚੇ ਹੋਏ ਸੀ ਥਾਣੇ ਤੇ ਸਰ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿ ਉਹ ਤੁਹਾਨੂੰ ਘਟਨਾ ਦਾ ਕਿਵੇਂ ਪਤਾ ਚੱਲਿਆ?
ਇਹ ਸੋਲਾਂ ਤਰੀਕ ਦੀ ਗੱਲ ਹੈ ਜੀ। ਮੈਂ ਆਪਣੀ ਸਰਕਾਰੀ ਗੱਡੀ ਦੇ ਵਿੱਚ ਆਪਣੇ ਗਨਮੈਨਾਂ ਨਾਲ, ਡਰਾਈਵਰ ਨਾਲ ਮੈਂ ਪੈਟਰੋਲਿੰਗ ਕਰ ਰਿਹਾ ਸੀ ਆਪਣੇ ਏਰੀਏ ਦੇ ਵਿੱਚ ਔਰ ਪੰਜਾਬੀ ਯੂਨੀਵਰਸਿਟੀ ਦੀ ਬੈਕ ਸਾਈਡ 'ਤੇ ਸੀਗਾ ਮੈਂ, ਤਾਂ ਮੈਨੂੰ ਮਾਨਯੋਗ ਐਸ ਐਸ ਪੀ ਸਾਹਿਬ ਦੀ ਕਾਲ ਆਉਂਦੀ ਹੈ ਕਿ ਰਿਟਾਇਰਡ I G Sardar Amar Singh Chahal ਜੋ ਬੱਸ ਸਟੈਂਡ ਦੇ ਸਾਹਮਣੇ ਛੱਬੀ ਏਕੜ ਕਲੋਨੀ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੇ ਘਰ ਕੋਈ ਮਿਸਹੈਪਨਿੰਗ ਹੋਈ ਹੈ, ਵੀ ਤੁਸੀਂ ਆਪਣੇ ਮੁਲਾਜ਼ਮਾਂ ਸਮੇਤ ਉੱਥੇ ਪਹੁੰਚੋ। ਤਾਂ ਜਿਹੜਾ ਹੈਗਾ ਮੈਂ ਨਾਲ ਦੀ ਨਾਲ ਆਪਣੇ ਡਰਾਈਵਰ ਨੂੰ ਕਿਹਾ ਕਿ ਆਪਾਂ ਉੱਥੇ ਜਾਣਾ ਅਤੇ ਜਲਦੀ ਚੱਲੀਏ ਆਪਾਂ। ਤਾਂ ਅਸੀਂ ਬੜੀ ਤੇਜ਼ੀ ਨਾਲ ਜਿਹੜਾ ਹੈਗਾ ਉਹਨਾਂ ਦੇ ਘਰ ਪਹੁੰਚੇ।
ਸਰ, ਜਦੋਂ ਇਹ ਘਟਨਾ ਵਾਪਰੀ ਤਾਂ ਉਸ ਟਾਈਮ ਘਰ ਦਾ ਮਾਹੌਲ ਕਿਵੇਂ ਦਾ ਸੀ ਤੇ ਘਰ ਵਿੱਚ ਕੋਈ ਹੋਰ ਫੈਮਿਲੀ ਮੈਂਬਰ ਹੈਗਾ ਸੀ?
ਘਰ ਵਿੱਚ ਉਹਨਾਂ ਦੇ ਇੱਕ ਮੇਡ ਸੀਗੀ ਜੀ ਅਤੇ ਉਹਨਾਂ ਦਾ ਬੇਟਾ ਸੀਗਾ ਅਤੇ ਉਹਨਾਂ ਦੀ ਨੂੰਹ ਸੀਗੀ।
ਪਰ ਉਹਨਾਂ ਨੂੰ ਇਸ ਘਟਨਾ ਬਾਰੇ ਬਿਲਕੁਲ ਵੀ ਪਤਾ ਨਹੀਂ ਸੀਗਾ, ਬਿਲਕੁਲ ਵੀ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਇਹੋ ਜਿਹੀ ਮਿਸ ਹੈਪਨਿੰਗ ਜਿਹੜੀ ਹੈਗੀ ਹੈ ਔਰ ਇਹੋ ਜਿਹੀ ਘਟਨਾ ਜਿਹੜੀ ਹੈਗੀ ਹੈ ਸਾਡੇ ਘਰ ਵਾਪਰ ਗਈ ਹੈ, ਕਿਉਂਕਿ ਉਹਨਾਂ ਦਾ ਬੇਟਾ ਵਰਕ ਫਰੋਮ ਹੋਮ ਕਰਦਾ, ਉਹਨਾਂ ਨੇ ਘਰ ਦੇ ਵਿੱਚ ਹੀ ਆਪਣਾ ਆਫਿਸ ਬਣਾਇਆ ਹੋਇਆ ਔਰ ਉਹ ਆਪਣੇ ਕੰਮ ਦੇ ਵਿੱਚ ਅਤੇ ਉਹਨਾਂ ਦੀ ਨੂੰਹ ਵੀ ਆਪਣੇ ਕੰਮ ਦੇ ਵਿੱਚ ਬਿਜ਼ੀ ਸੀਗੇ। ਅਤੇ ਜਿਹੜੇ ਆਈ ਜੀ ਸਾਹਿਬ ਨੇ, ਚਾਹਲ ਸਾਹਿਬ, ਇਹਨਾਂ ਦਾ ਰੂਮ ਨੀਚੇ ਹੈ ਔਰ ਰੂਮ ਤੋਂ ਬਾਹਰ ਨਿਕਲਦੇ ਸਾਰ ਹੀ ਅੱਗੇ ਲਾਨ ਆ ਜਾਂਦਾ। ਉਹਨਾਂ ਨੇ ਆਪਣੇ ਰੂਮ ਨੂੰ ਲੌਕ ਕੀਤਾ ਬਾਹਰੋਂ ਅਤੇ ਅੰਦਰ ਆ ਬਾਹਰ ਆ ਕੇ, ਸੋਰੀ, ਲਾਨ ਦੇ ਵਿੱਚ ਆ ਕੇ ਉਹਨਾਂ ਨੇ ਸੁਸਾਈਡ ਅਟੈਂਪਟ ਕੀਤਾ ਅਤੇ ਆਪਣੇ ਆਪ ਨੂੰ ਸ਼ੂਟ ਕਰ ਲਿਆ।
ਤੇ ਮਤਲਬ ਵੀਡੀਓ ਅੱਜਕੱਲ੍ਹ ਜੋ ਵਾਇਰਲ ਹੋ ਰਹੀ ਹੈ ਕਿ ਤੁਸੀਂ ਗੇਟ ਟੱਪ ਕੇ ਜਾ ਰਹੇ ਹੋ, ਕਿ ਕਿਸੇ ਨੇ ਮਤਲਬ ਇੰਨਾ ਜ਼ਿਆਦਾ ਵਿਅਸਤ ਕਿ ਕਿਸੇ ਨੇ ਗੇਟ ਨਹੀਂ ਖੋਲ੍ਹਿਆ, ਜਾਂ ਫਿਰ ਤੁਹਾਨੂੰ ਮਤ- ਮਤਲਬ ਉਸ ਟਾਈਮ ਕਹਿ ਦਿਓ ਕਿ ਬਹਾਦਰੀ ਨਾਲ ਜੋ ਤੁਸੀਂ ਕੰਮ ਕੀਤਾ, ਤੇ ਉਹ ਚੀਜ਼ ਬਾਰੇ ਕੀ ਕਹੋਗੇ?
ਨਹੀਂ, ਪਹਿਲਾਂ ਤਾਂ ਜੀ ਮੈਂ ਜਦੋਂ ਪਹੁੰਚਿਆ ਤਾਂ ਉੱਥੇ ਮੈਂ ਪਹਿਲਾਂ ਤਾਂ ਬੈਲ ਵਜਾਈ, ਉਹ ਬੈਲ ਮੇਰੇ ਖਿਆਲ ਲਾਈਟ ਨਹੀਂ ਹੈਗੀ ਸੀ ਜਾਂ ਕੋਈ ਹੋਰ ਕਾਰਨ ਸੀਗਾ ਕਿ ਬੈਲ ਨਹੀਂ ਵੱਜੀ ਹੈਗੀ ਔਰ ਗੇਟ ਅੰਦਰੋਂ ਲੌਕ ਸੀਗਾ।
ਜੀ। ਓਕੇ।
ਉਹ ਜਦੋਂ ਮੈਂ ਇੱਥੋਂ ਸਟਾਰਟ ਕੀਤਾ, ਪਹਿਲੀ ਕਾਲ ਜਦੋਂ ਮੈਨੂੰ ਆਈ ਹੈ ਤਾਂ ਉਹਨਾਂ ਦੇ ਘਰ ਪਹੁੰਚਣ ਤੱਕ ਮੈਨੂੰ ਘੱਟੋ ਘੱਟ ਸੀਨੀਅਰ ਅਫਸਰਾਂ ਦੀਆਂ, ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਅਤੇ ਐਸ ਪੀ ਸਿਟੀ ਸਾਹਿਬ ਦੀਆਂ ਸੱਤ ਅੱਠ ਕਾਲਾਂ ਆ ਗਈਆਂ ਸੀਗੀਆਂ ਕਿ ਹੁਣ ਤੱਕ ਪਹੁੰਚਿਆ ਨਹੀਂ, ਕਿੱਥੇ ਕੁ ਰਹਿ ਗਿਆ ਤੂੰ, ਹੁਣ ਕਿੱਥੇ ਪਹੁੰਚ ਗਿਆ। ਮੈਨੂੰ ਇੱਦਾਂ ਹੀ ਚੱਲ ਰਿਹਾ ਸੀ ਮੇਰੇ ਮਾਇੰਡ ਦੇ ਵਿੱਚ ਕਿ ਕੋਈ ਵੱਡੀ ਘਟਨਾ ਹੋਈ ਹੈ ਜਿਹੜਾ ਮੈਨੂੰ ਸੀਨੀਅਰ ਅਫਸਰ ਵਾਰ-ਵਾਰ ਫੋਨ ਕਰ ਰਹੇ ਨੇ। ਔਰ ਫਿਰ ਜਦੋਂ ਗੇਟ ਬੰਦ ਸੀਗਾ, ਬੈਲ ਵੱਜੀ ਨਹੀਂ ਹੈਗੀ, ਤਾਂ ਮੈਨੂੰ ਲੱਗਿਆ ਕਿ ਮੈਨੂੰ ਹੁਣ ਗੇਟ ਟੱਪਣਾ ਚਾਹੀਦਾ। ਮੈਂ ਆਪਦੇ ਗਨਮੈਨ ਨੂੰ ਰਜਿੰਦਰਪਾਲ ਨੂੰ ਕਿਹਾ ਕਿ ਹੁਣ ਆਪਾਂ ਗੇਟ ਟੱਪੀਏ ਅਤੇ ਗੇਟ ਟੱਪ ਕੇ ਆਪਾਂ ਅੰਦਰ ਜਾ ਕੇ ਦੇਖੀਏ ਕਿ ਕੀ ਘਟਨਾ ਵਾਪਰੀ ਹੈ।
ਓਕੇ ਸਰ, ਕਹਿ ਦੋ ਕਿ ਉਹ ਆਈਜੀ ਆਪਣਾ ਚਹਿਲ ਸਾਹਿਬ ਇੱਕ ਉੱਚੇ ਅਹੁਦੇ ਤੇ ਹੋਣ ਕਰਕੇ ਜੇ ਕੋਈ ਆਮ ਵਿਅਕਤੀ ਹੁੰਦਾ ਤਾਂ ਤੁਸੀਂ ਫਿਰ ਵੀ ਇੱਦਾਂ ਹੀ ਹਿੰਮਤ ਦਲੇਰੀ ਨਾਲ ਮਤਲਬ ਕੰਮ ਕਰਨਾ ਸੀ?
ਬਿਲਕੁਲ ਜੀ, ਜਦੋਂ ਵੀ ਕੋਈ ਇਹੋ ਜਿਹੀ ਘਟਨਾ ਦਾ ਅੰਦੇਸ਼ਾ ਹੁੰਦਾ, ਐਂਟੀਸਪੇਸ਼ਨ ਹੁੰਦੀ ਹੈ, ਤਾਂ ਅਸੀਂ ਫੌਰਨ ਰਿਐਕਟ ਕਰਦੇ ਹਾਂ ਅਤੇ ਕੁਇਕ ਐਕਸ਼ਨ ਅਸੀਂ ਕਰਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਹ ਸਾਡੇ ਡਿਪਾਰਟਮੈਂਟ ਦੇ ਵਿੱਚੋਂ ਬਹੁਤ ਉੱਚੇ ਅਹੁਦੇ ਤੋਂ ਰਿਟਾਇਰ ਹੋਏ ਨੇ ਅਤੇ ਤਾਂ ਅਸੀਂ ਐਕਸ਼ਨ 'ਚ ਆਏ ਹਾਂ। ਕੋਈ ਵੀ ਹੋਵੇ, ਪਬਲਿਕ ਸਰਵੈਂਟ ਹਾਂ ਅਸੀਂ, ਪਬਲਿਕ ਜਿਹੜੀ ਹੈਗੀ ਹੈ, ਕੋਈ ਛੋਟਾ ਬੰਦਾ ਹੈ, ਕੋਈ ਵੱਡਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਰੇਕ ਬੰਦਾ ਮਤਲਬ ਪਬਲਿਕ ਦਾ ਜਿਹੜਾ ਹੈਗਾ ਬਹੁਤ ਸਤਿਕਾਰਯੋਗ ਬੰਦਾ ਹੈ, ਹਰੇਕ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਅਸੀਂ ਹਰੇਕ ਦੇ ਮੈਟਰ ਦੇ ਵਿੱਚ ਇੱਦਾਂ ਰਿਐਕਟ ਕਰਾਂਗੇ।
ਹਾਂਜੀ, ਕਿਉਂਕਿ ਆਮ ਜਨਤਾ ਦਾ ਮ- ਮਤਲਬ ਸਵਾਲ ਹੁੰਦਾ ਕਿ ਪੁਲਿਸ ਜਿਹੜੀ ਟਾਈਮ ਤੇ ਨਹੀਂ ਪਹੁੰਚਦੀ, ਕਿਉਂਕਿ ਕੁਛ ਕੁ ਲੋਕਾਂ ਦਾ ਇਹ ਸਵਾਲ ਹੋ ਸਕਦਾ ਕਿ ਮਤਲਬ ਉਹ ਉੱਚ ਅਧਿਕਾਰੀ ਹੋਣ ਕਰਕੇ ਕੀ ਪਤਾ ਪੁਲਿਸ ਤਾਂ ਆ ਗਈ, ਤਾਂ ਜੋ ਜਿਹੜੀ ਸਾਡੀ ਆਡੀਅੰਸ ਸਾਨੂੰ ਦੇਖਦੀ ਹੈ ਉਹ ਕਲੀਅਰ ਹੋ ਸਕੇ। ਤੇ ਅ, ਵੈਸੇ ਇੰਨੀ ਹਿੰਮਤ ਦਲੇਰੀ ਤੁਸੀਂ ਪਹਿਲੇ ਵੀ ਇੱਦਾਂ ਦਾ ਕੋਈ ਮਤਲਬ ਅ, ਕੰਮ ਕੀਤਾ?
ਚਲੋ, ਇੱਦਾਂ ਦੇ ਐਕਸਪੀਰੀਅੰਸ ਤਾਂ ਮਤਲਬ ਕੋਈ ਨਾ ਕੋਈ ਨਵਾਂ ਐਕਸਪੀਰੀਅੰਸ ਡੇਲੀ ਸਾਡੀ ਪੁਲਿਸ ਲਾਈਫ ਦੇ ਵਿੱਚ ਹੁੰਦਾ ਰਹਿੰਦਾ। ਪਰ ਜਿੱਦਾਂ ਇਹ ਹੋਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ ਸੀਗਾ ਔਰ ਉਹ ਬੜਾ ਤੜਫ ਰਹੇ ਸੀਗੇ, ਉਹਨਾਂ ਨੂੰ ਇਮੀਡੀਏਟਲੀ ਲੈ ਕੇ ਜਾਣਾ ਸੀਗਾ, ਹੋਸਪਿਟਲ ਲੈ ਕੇ ਜਾਣਾ ਸੀਗਾ, ਅਤੇ ਇਹ ਮਤਲਬ ਪਹਿਲਾ ਐਕਸਪੀਰੀਅੰਸ ਸੀਗਾ ਲਾਈਫ ਦੇ ਵਿੱਚ, ਮੇਰੀ ਨੌਕਰੀ ਦੇ ਵਿੱਚ। ਪਰ ਇਹਦੇ ਨਾਲ ਮਿਲਦੇ ਜੁਲਦੇ ਹੋਰ ਬੜੇ ਡਾਊਂਟਿੰਗ ਟਾਸਕ ਜਿਹੜੇ ਹੈਗੇ ਨੇ, ਉਹ ਸਾਡੀ ਡਿਪਾਰਟਮੈਂਟ ਦੇ ਵਿੱਚ, ਸਾਡੀ ਪੁਲਿਸ ਲਾਈਫ ਦੇ ਵਿੱਚ ਹੁੰਦੇ ਰਹਿੰਦੇ ਨੇ।
ਓਕੇ ਸਰ, ਹੁਣ ਮਤਲਬ ਚਾਹਲ ਸਰ ਠੀਕ ਨੇ? ਤੁਸੀਂ ਉਹਨਾਂ ਦਾ ਹਸਪਤਾਲ ਆਪਣਾ ਪਤਾ ਲੈਣ ਗਏ ਸੀ?
ਹਾਂਜੀ ਹਾਂਜੀ, ਤਕਰੀਬਨ ਡੇਲੀ ਵਾਂਗੂ ਜਾਈਦਾ, ਪਰਿਵਾਰ ਨਾਲ ਵੀ ਗੱਲ ਹੁੰਦੀ ਹੈ। ਚਹਿਲ ਸਾਹਿਬ ਨੂੰ ਮੈਂ ਇੱਕ ਵਾਰੀ ਚਲੋ ਬਹੁਤੀ ਨੇੜੇ ਜਾ ਕੇ ਮੈਂ ਨਹੀਂ ਦੇਖਿਆ, ਕਿਉਂਕਿ ਹਾਲੇ ਡਾਕਟਰਸ ਅਵੋਇਡ ਕਰਦੇ ਨੇ, ਕਿਉਂਕਿ ਇਨਫੈਕਸ਼ਨ ਦੇ ਡਰੋਂ ਬਹੁਤ ਘੱਟ ਲਿਮਟਿਡ ਲੋਕਾਂ ਨੂੰ ਹੀ ਮਿਲਣਾ, ਬਹੁਤ ਲਿਮਟਿਡ ਟਾਈਮ ਲਈ ਮਿਲਣ ਲਈ ਅਲਾਓ ਕਰਦੇ ਨੇ। ਪਰ ਫਿਰ ਵੀ ਪਰਿਵਾਰ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਉਹਨਾਂ ਨੇ, ਚਹਿਲ ਸਾਹਿਬ ਨੇ ਵੀ ਪਰਸੋਂ ਚੌਥੇ ਇੱਕ ਆਪਣੀ ਵੀਡੀਓ ਜਿਹੜੀ ਅਪਲੋਡ ਕੀਤੀ ਹੈ ਸੋਸ਼ਲ ਮੀਡੀਆ 'ਤੇ ਕਿ ਹੁਣ ਮੈਂ ਠੀਕ ਹਾਂ, ਠੀਕ ਠਾਕ ਨੇ, ਬੋਲਦੇ ਚੱਲਦੇ ਨੇ ਔਰ ਜਲਦੀ ਹੀ ਰਿਕਵਰ ਹੋ ਕੇ ਉਹ ਡਿਸਚਾਰਜ ਹੋ ਕੇ ਆਪਣੇ ਘਰ ਆਉਣਗੇ।
ਗੁਰਪ੍ਰੀਤ ਸਰ ਨਾਲ ਗੱਲਬਾਤ ਕਰਕੇ ਘਟਨਾ ਦੀ ਜਾਣਕਾਰੀ ਜਿਹੜੀ ਮਿਲੀ ਹੈ ਸਾਨੂੰ, ਉਮੀਦ ਕਰਦੇ ਹਾਂ ਕਿ ਸਾਡੀ Punjab Police ਹੈ ਜਿਹੜੀ ਇੱਦਾਂ ਹੀ ਬਹਾਦਰੀ ਦਲੇਰੀ ਨਾਲ ਕੰਮ ਕਰਦੀ ਰਹੇਗੀ। ਜਿਹੜੇ ਲੋਕ ਕਹਿੰਦੇ ਨੇ ਕਿ ਟਾਈਮ ਤੇ ਪੁਲਿਸ ਪਹੁੰਚਦੀ ਨਹੀਂ, ਤਾਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਕਿ Punjab Police ਕੰਮ ਕਰਦੀ ਹੈ, ਕੰਮ ਹੁੰਦੇ ਨੇ, ਪਰ ਉਹ ਗੱਲ ਵੱਖਰੀ ਹੈ ਕਿ ਥੋੜ੍ਹੀ ਦੇਰੀ ਹੋ ਜਾਂਦੀ ਹੈ। ਤੇ ਹੁਣ ਜਿਹੜੇ ਚਾਹਲ ਸਾਹਿਬ ਥੋੜ੍ਹਾ ਠੀਕ ਨੇ ਤੇ ਉਮੀਦ ਕਰਦੇ ਉਹ ਜਲਦੀ ਠੀਕ ਹੋ ਕੇ ਆਪਣੇ ਘਰ ਪਹੁੰਚਣ। ਧੰਨਵਾਦ ਸਰ।
ਜੀ, thank you, ਧੰਨਵਾਦ ਤੁਹਾਡੇ ਚੈਨਲ ਦਾ, ਸਰੋਤਿਆਂ ਦਾ ਤੇ ਸਾਰਿਆਂ ਦਾ ਧੰਨਵਾਦ ਮੇਰੇ ਵੱਲੋਂ।
SHO Gurpreet Singh Samrao ਦੀ ਜ਼ੁਬਾਨੀ ਤੁਸੀਂ ਸੁਣਿਆ ਕਿ ਕਿਵੇਂ ਘਟਨਾ ਵਾਪਰੀ, ਉਸ ਵਕਤ ਮੰਜ਼ਰ ਕੀ ਸੀ। ਦਰਅਸਲ ਜਦੋਂ amar singh chahal ਦੇ ਵੱਲੋਂ ਆਪਣੇ ਆਪ ਨੂੰ ਖੁਦਕੁਸ਼ੀ ਦੇ ਲਈ ਗੋਲੀ ਮਾਰੀ ਗਈ ਤਾਂ ਉਸ ਵਕਤ ਉਹਨਾਂ ਦੇ ਘਰੇ ਜਿਹੜੀ ਆ ਲਾਈਟ ਨਹੀਂ ਸੀਗੀ, ਤਾਂ ਉਹਨਾਂ ਨੇ ਬੈਲ ਵਜਾਈ, ਦਰਵਾਜ਼ਾ ਨਹੀਂ ਖੁੱਲਿਆ, ਤਾਂ amar singh chahal ਨੂੰ ਬਚਾਉਣ ਦੇ ਲਈ ਗੁਰਪ੍ਰੀਤ ਸਮਰਾਓ ਜਿਹੜੇ ਆ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੋਵੇਗਾ ਕਿ ਜਦੋਂ ਉਹ ਕੰਧ ਟੱਪ ਕੇ ਅੰਦਰ ਦਾਖਲ ਹੁੰਦੇ ਆ। ਦਰਅਸਲ ਉਹਨਾਂ ਦਾ ਬੇਟਾ ਤੇ ਨੌਕਰਾਣੀ ਉਸ ਵਕਤ ਘਰ ਦੇ ਵਿੱਚ ਮੌਜੂਦ ਹੁੰਦੇ ਨੇ, ਪਰ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ amar singh chahal ਕਿਹੜਾ ਕਦਮ ਚੁੱਕਣ ਜਾ ਰਹੇ ਨੇ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।